ਇਤਿਹਾਸਕ ਕਸਬਾ ਡੇਰਾਬਾਬਾ ਨਾਨਕ ਵਿਖੇ ਸ਼੍ਰੀ ਚੋੜਾ ਸਾਹਿਬ ਜੀ ਦੇ ਮੇਲੇ ਮੌਕੇ ਲੱਖਾਂ ਦੀ ਤعداد ਵਿੱਚ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗ ਵਸਤਰ ਸ਼੍ਰੀ ਚੋੜਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਡੇਰਾਬਾਬਾ ਨਾਨਕ ਪਹੁੰਚਦੀਆਂ ਹਨ ਆਰ ਸ਼ਦੀਪ ਸਿੰਘ ਜੋ ਕਿ ਪਿੰਡ 달ਮ ਦਾ ਰਹਿਣ ਵਾਲਾ ਹੈ ਉਹ ਆਪਣੀ ਭੈਣ ਦੇ ਕੋਲ ਪਿੰਡ ਮਾਨ ਨਜ਼ਦੀਕ ਡੇਰਾਬਾਬਾ ਨਾਨਕ ਮੇਲਾ ਵੇਖਣ ਵਾਸਤੇ ਆਇਆ ਸੀ ਪੀਤੀ ਰਾਤ ਉਹ ਆਪਣੇ ਮੋਟਰਸਾਈਕਲ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਲੰਘ ਰያ ਸੀ ਇਸੇ ਦੌਰਾਨ ਉਥੇ ਸਟੰਟ ਬਾਜਾਂ ਵੱਲੋਂ ਕੀਤੀ ਜਾ ਰਹੀ ਹੁੱਲੜਵਾਜੀ ਵਿੱਚ ਅਰਸ਼ਦੀਪ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਅਤੇ ਉਹ ਜ਼ਖਮੀ ਹੋ ਗਿਆ ਉਸ ਨੂੰ ਡੇਰਾ ਬਾਬਾ ਨਾਨਕ ਦੇ ਹਸਪਤਾਲ ਲਿਜਾਇਆ ਗਿਆ ਹੈ ਜਿੱਥੇ ਉਸ ਨੂੰ ਮਰਤੇ ਕਰਾਰ ਦੇ ਦਿੱਤਾ ਭਾਜੀ ਆਪਾਂ ਇੱਥੇ ਮੇਰੀ ਸਾਲੀ ਆ ਜੀ ਇੱਥੇ ਆਪਾਂ ਉਹਨਾਂ ਕੋਲ ਉਹਨਾਂ ਕੋਲ ਆਇਤਾ ਆਪਾਂ ਕੋਰੀਡੋਰ ਤੇ ਆ ਗਏ ਕੋਰੀਡੋਰ ਤੇ ਆਇਤੇ ਆਪਾਂ ਇੱਧਰ ਵਾਪਸ ਜਾ ਰਹੇ ਸੀ ਘਰ ਨੂੰ ਜੂਟਰਨ ਕਰਦਾ ਸੀ ਇਹ ਮੁੰਡਾ ਥੋੜੀ ਜਿਹੀ ਅੱਗੇ ਆਇਆ ਆਪਾਂ ਖੜੇ ਸੀ ਲੱਗੇ ਇਹੀ ਮੁੰਡਾ ਕੱਲਾ ਜਿਹਾ ਬੈਠਾ ਮੋਟਰਸਾਈਕਲ ਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲੱਗ ਖੜਾ ਸੀ ਕਿਨੇ ਜੂ ਟਰਨ ਕੀਤਾ ਜੀ ਕੱਢਣ ਲੱਗਾ ਉਹ ਮੁੰਡੇ ਦੋ ਆ ਰਹੇ ਸੀ ਸਪਲੈਂਟਰ ਮੋਟਰਸਾਈਕਲ ਤੇ ਸੀ ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ ਵੀ ਰੇਸ ਤੁਹਾਨੂੰ ਪਤਾ ਵੀ ਕਿੱディ ਤੇ ਜਾ ਰਹੇ ਸੀ ਉਹ ਤੇਜ਼ ਆ ਰਹੇ ਸੀ ਜ਼ਿਆਦਾ ਤੇ ਇੱਕ ਨੇ ਤੇ ਕੋਲਦੀ ਕੱਢ ਲਿਆ ਦੂਸਰੇ ਕੋ ਕੰਟਰੋਲ ਨਹੀਂ ਹੋਇਆ ਉਹਨੇ ਵਿਚ ਲੈ ਕੇ ਮਾਰ ਦਿੱਤਾ ਜੀ ਇਹਦੇ ਹਾਂਸ ਮੌਕੇ ਤੇ ਉਸ ਤੇ ਮੌਤ ਨਹੀਂ ਜੀ ਉਹ ਤਾਂ ਸਾਹ ਚੱਲਦੇ ਸੀ ਥੋੜੇ ਇੱਥੇ ਕਿਦਾਂ ਪਹੁੰਚੋ ਇੱਥੇ ਮੁੰਡੇ ਇਹਨਾਂ ਆਪਾਂ ਨੂੰ ਭੇਜਿਆ ਨਾਲ ਫੇ ਮੋਟਰਸਾਈਕਲ ਤੇ ਲੈ ਗਿਆ ਚੱਕ ਕੇ ਤੇ ਦੋ ਹੰਦਿਆਂ ਦੇ ਰਾਸਤੇ ਚ ਇਹਨਾਂ ਨੂੰ ਐਂਬੂਲੈਂਸ ਮਿਲੀ ਰਾਸਤੇ 'ਚ ਐਂਬੂਲੈਂਸ ਜਿਭਾਲੇ ਆਪਾਂ ਉੱਥੇ ਖੜੇ ਸੀ ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ 'ਚ ਕੋਈ ਕਹਿ ਰਿਹਾ ਵੀ ਉਤਾਰਿਆ ਹਸਪੀਟਲ ਅੰਦਰ ਲੈ ਕੇ ਆ ਰਹੇ ਸੀ ਓਨੇ ਦਿਨ ਨੂੰ ਕਹਿੰਦੇ ਵੀ ਇਹਦੇ ਡੈਥ ਹੋ ਗਈ ਹਾਂਜੀ ਉਹੀ ਉੱਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੈ ਨਹੀਂ ਜੀ ਕੋਈ ਨਹੀਂ ਸੀਗਾ ਉਸ ਟਾਈਮ ਨਹੀਂ ਸੀਗਾ ਉੱਥੇ ਕੋਈ ਨਹੀਂ ਆਇਆ ਜੀ ਉੱਥੇ ਉਹਦੇ ਬੋਲਦੇ ਰੇਸ ਲਾ ਰਹੇ ਹਾਂਜੀ ਬਹੁਤ ਉਹਨਾਂ ਕੋਲ 15-16 ਮੋਟਰਸਾਈਕਲ ਸੀ ਕੋਈ ਡੂ ਰੋਡ ਹਾਂਜੀ ਉਹ ਖੜੇ ਸੀ ਬਾਕੀ ਦੇ ਉਹ ਦੋ ਆ ਰਹੇ ਸੀ ਬਸ ਰੇਸ ਲਾ ਕਿ ਮੰਨ ਕਰਦੇ ਹਾਂ ਅਸੀਂ ਇਨਸਾਫ ਤੋਂ ਨੇ ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ ਮੈਂ ਮੈਡੀਕਲ ਵਿੱਚ ਹਾਂਜੀ ਇੱਕ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਮ ਦਾ ਬ੍ਰੋਡ ਡੈਡ ਸੀ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਤੋ ਬ੍ਰੋਡ ਡੈਡ ਸੀ ਸਾਡੇ ਕੋਲ ਦਾਲਨ ਪਿੰਡ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ ਅਰਸ਼ਪ੍ਰੀਤ ਸਿੰਘ ਹਾਂ ਜੀ ਕੀ ਦੱਸਦੇ ਆ ਕੀ ਕਾਰਨ ਕਿੱਥੇ ਹੋਇਆ ਐਕਸੀਡੈਂਟ ਇੱਥੇ ਆਪਣਾ ਡੇਰੇ ਦੇ ਹਾਲ ਲਾਗੇ ਬਾਹਰਵਲੀ ਸਾਈਡ ਤੇ ਸ਼ਾਇਦ ਉਹ ਜਿਹੜੀ ਨਵੀਂ ਰੋਡ ਤੇ ਹਾਂ ਜੀ ਉਹ ਤੇ ਮਾਪੇ ਆਏ ਤੁਸੀਂ ਉਹਨਾਂ ਸੁਚਿਤ ਕਰਤਾ ਹਾਂ ਹਾਂ ਜੀ ਕਾਫੀ ਥੇਰ ਦੇ ਇਹਦੇ 8:40 ਦੇ ਸਾਡੇ ਕੋਲ ਇੱਥੇ ਆਈ 108 ਲੈ ਕੇ ਆਈ ਸੀ ਇਹਨਾਂ ਨੂੰ ਐਂਬੂਲੈਂਸ ਸਾਡੇ ਲੈ ਕੇ ਹਾਂਜੀ ਤੇ ਦੂਸਰਾ ਕੋਈ ਹੋਰ ਲੱਗਤੀ ਨਹੀਂ ਇੱਕ ਹੀ ਆਇਆ ਇੱਕ ਹੀ ਆਇਆ ਜਿਹਦੇ ਨਾਲ ਵਜਾ ਉਹ ਠੀਕ ਆ ਬੰਦਾ ਉਹਦਾ ਪਤਾ ਨਹੀਂ ਉਹਦਾ ਠੀਕ ਧੰਨਵਾਦ ਇਹ ਨਾ ਹਰਸ਼ਦੀਪ ਸਿੰਘ ਦਾਲਮ ਦਾ ਰਹਿਣ ਵਾਲਾ ਇਹ ਅੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਹੈ ਮਾਨਪਿੰਡਾ ਦੇਟੇ ਕੋਰੀਡੋਰ ਦੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਉਹਦੀ ਕਰਕੇ ਇਹਦੀ ਡੈਥ ਹੋ ਗਈ ਹੈ ਹੁਣ ਇਸ ਸਬੰਦੇ ਸਾਨੂੰ ਪਤਾ ਲੱਗਾ ਅਸੀਂ ਹਸਪਤਾਲ ਆਏ ਤੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਜੋ ਕਹਿਣਗੇ ਤੇ ਮਤਲਬ ਕਰ ਰਿਹਾ ਕਿ ਦੱਸ ਦੇ ਕਿਦਾਂ ਮੌਤ ਹੋਇਆ ਇਹਲੇ ਦੂਸਰੇ ਕੇ ਵੈਰੀਫਾਈ ਕਰਾਂਗੇ ਆਪਣੇ ਤੌਰ ਤੇ ਮੈਂ ਵੀ ਕਰੰਦਾ ਹਾਂ ਵੀ ਕਿਦਾਂ ਐਕਸੀਡੈਂਟ ਹੋਇਆ ਜਿਹੜੇ ਹਿਸਾਬ ਨਾਲ ਬਿਆਨ ਲਿਖੋਣ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ ਸਰ ਇਹਨਾਂ ਨਾਲ ਸਾਡਾ ਗੱਲਬਾਤ ਹੋਈ ਹੈ ਇਹਨਾਂ ਨੇ ਕਿ ਕੋਰੀਡੋਰ ਰੋਡ ਆ ਜਿਹੜਾ ਉੱਥੇ ਮੋਟਰਸਾਈਕਲ ਤੇ 15-20 ਹੁੱਲਵਾਏ ਜਿਹੜੇ ਆ ਉਹ ਗਿੱਸਾ ਲਾ ਰਹੇ ਸੀ ਜਿਹੜੇ ਆ ਕੇ ਇਸ ਮੁੰਡੇ ਦੇ ਵਿੱਚ ਬਜੇ ਨੇ ਜਿਹਦੇ ਕਰਕੇ ਇਹਦੀ ਮੌਤ ਹੋਈ ਹੈ ਔਰ ਕੋਈ ਨਹੀਂ ਵੈਰੀਫਾਈ ਕਰ ਲੀਨੇ ਪੁਲਿਸ ਦਾ ਉੱਥੇ ਕੋਈ ਨਹੀਂ ਮਿਲਾਇਆ ਜਿਹੜਾ ਮੈਂ ਜਿਹੜਾ ਉਹ ਲੜਵਾ ਜਾਂ ਟੱਕੇ ਹਰਸਾ ਲੇਤਾ ਹੁੰਦਾ ਵੈਰੀਫਾਈ ਕਰਦੇ ਕੋਈ ਨਹੀਂ ਡਿਊਟੀਆਂ ਆਲਰੇਡੀ ਲੱਗੀਆਂ ਨੇ ਫਿਰ ਵੀ ਵੈਰੀਫਾਈ ਕਰ ਲੀਨੇ ਵੀ ਕੀ ਗੱਲ ਬਾਤ ਹੈ ਇਹ ਸਿਰੋ ਕੋਰੀਡੋਰ ਉਹ ਜਿਹੜਾ ਬੜਾ ਸੈਂਸਿਟਿਵ ਹੈ ਔਰ ਉਸ ਟ੍ਰੈਕਟਰਾਂ ਵੀ ਰਿਸ਼ਤਾ ਲੱਗਦੀਆਂ ਮੋਟਰਸਾਈਕਲ ਦਾ ਵੀ ਹੈ ਕੰਕਰ ਦਾ ਬੰਦਾ ਕੋਈ ਹੋਰ ਵੀ ਜੋ ਜਾਂਦਾ ਕਰਦੀ ਹੈ ਨਹੀਂ ਕੋਈ ਗੱਲ ਨਹੀਂ ਇੱਥੇ ਡਿਊਟੀ ਆਲਰੇਡੀ ਲੱਗੀ ਹੈ ਫਿਰ ਵੀ ਇਸ ਬੰਦੇ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਸਰ ਹੁਣ ਪਰਚਾ ਅੰਬਿਸ਼ਤ ਕਰਨ ਸੀ ਨਹੀਂ ਦੇਖਦੇ ਆ ਜੀ ਵੈਰੀਫਾਈ ਕਰਦੇ ਆ ਜਿੱਦਾਂ ਬਿਆਲ ਲਿਖਾਉਣ ਦੇ ਪਰਿਵਾਰ ਮੈਂਬਰ ਉਹਦੇ ਹਿਸਾਬ ਨਾਲ ਕਾਰਵਾਈ ਕਰਾਂ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ